ਆਲ ਇੰਡੀਆ ਸਰਦਾਰ ਜੱਸਾ ਸਿੰਘ ਰਾਮਗੜੀਆ ਫੈਡਰੇਸ਼ਨ ਵੱਲੋਂ ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ ਜਨਮ ਦਿਹਾੜਾ ਮਨਾਇਆ ਗਿਆ। ਇਸ ਵਕਤ ਫੈਡਰੇਸ਼ਨ ਦੇ ਦਰਜਾ ਬਦਰਜਾ ਆਗੂ ਸ਼ਾਮਲ ਹੋਏ ਅਤੇ ਸ਼ਹੀਦ ਭਗਤ ਸਿੰਘ ਜੀ ਨੂੰ ਸ਼ਰਧਾਂਜਲੀ ਅਰਪਿਤ ਕੀਤੀ। AV Punjab News ਦੀ ਖਾਸ ਰਿਪੋਰਟ।
ਤੁਹਾਡੀ ਸੋਚ ਤੇ ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ।
ਸਮਾਗਮ ਦੇ ਵਿੱਚ ਜਿਹੜੇ ਵੀ ਇੱਥੇ ਸੱਜਣ ਆਏ ਹਨ, ਆਜ਼ਾਦੀ ਘੁਲਾਟੀਆਂ ਦੇ ਪਰਿਵਾਰ ਵੀ ਆਏ ਹਨ, ਮੈਂ ਇੱਥੇ ਆਉਣ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਵਾਗਤ ਵੀ ਕਰਦਾ। ਮੈਂ ਇਹ ਦੱਸਣਾ ਚਾਹੁੰਦਾ ਸੀ, ਇਹ ਜਿਹੜੀ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਫੈਡਰੇਸ਼ਨ ਹੈ, ਇਹ ਇੱਕ ਨਿਰੋਲ ਸਮਾਜ ਭਲਾਈ ਸੰਸਥਾ ਹੈ। ਸਾਡੀ ਸੰਸਥਾ ਨੇ ਫੈਸਲਾ ਕੀਤਾ ਕਿ ਭਵਿੱਖ ਦੇ ਵਿੱਚ ਅਸੀਂ ਜਿੰਨੀਆਂ ਵੀ ਪ੍ਰਮੁੱਖ ਸ਼ਖਸੀਅਤਾਂ ਹਨ, ਜਿਹੜੇ ਵੀ ਇਸ ਤਰ੍ਹਾਂ ਦੀਆਂ ਸ਼ਖਸੀਅਤਾਂ ਹੋਈਆਂ ਹਨ, ਉਹਨਾਂ ਦੇ ਅਸੀਂ ਜਨਮ ਦਿਹਾੜੇ ਮਨਾਇਆ ਕਰਾਂਗੇ। ਔਰ ਇਹ ਸੰਸਥਾ ਵੱਲੋਂ ਹੀ ਸਮੇਂ-ਸਮੇਂ ਤੇ ਸਮਾਜ ਭਲਾਈ ਦੇ ਕੰਮ ਕਰਦੇ ਰਹਿੰਦੇ ਹਾਂ, ਜਿੱਦਾਂ ਕਿ ਬੱਚਿਆਂ ਨੂੰ ਸਟੇਸ਼ਨਰੀ ਲੈ ਕੇ ਦਿੰਦੇ ਹਾਂ, ਸਿਲਾਈ ਮਸ਼ੀਨਾਂ ਦਿੰਦੇ ਹਾਂ, ਰਾਸ਼ਨ ਦਿੰਦੇ ਹਾਂ। ਜੇ ਕੋਈ ਬਿਮਾਰ ਹੁੰਦਾ, ਜਿੰਨੀ ਕੁ ਸਾਡੀ ਕਪੈਸਿਟੀ ਉਹਦੇ ਮੁਤਾਬਕ ਉਹਦਾ ਇਲਾਜ ਵੀ ਕਰਦੇ ਹਾਂ। ਹੁਣ ਸਾਡਾ ਜਿਹੜਾ ਨੈਕਸਟ ਪ੍ਰੋਜੈਕਟ ਹੈ, ਅਸੀਂ ਚਾਹੁੰਦੇ ਹਾਂ ਕਿ ਸਰਕਾਰ ਸਾਨੂੰ ਕੋਈ ਜਗ੍ਹਾ ਦੇਵੇ 1000 2000 ਗਜ, ਅਸੀਂ ਉੱਥੇ ਕੋਈ ਐਸਾ ਭਵਨ ਦੀ ਸਥਾਪਨਾ ਕਰੀਏ ਜਿੱਥੇ ਇੱਕ ਹਾਲ ਵੀ ਹੋਵੇ, ਜਿੱਥੇ ਕਿ ਆਮ ਲੋਕ ਜਾ ਕੇ ਉੱਥੇ ਆਪਣਾ ਕੋਈ ਛੋਟਾ ਮੋਟਾ ਫੰਕਸ਼ਨ ਕਰ ਸਕਣ, ਕਿਉਂਕਿ ਮੈਰਿਜ ਪੈਲਸਾਂ ਦੇ ਵਿੱਚ ਜਾਣ ਦੀ ਹੁਣ ਕਿਸੇ ਦੀ ਕੋਈ ਵਾਹ ਨਹੀਂ ਗਰੀਬ ਗੁਰਬੇ ਦੀ। ਉਹਦੇ 'ਚ ਅਸੀਂ ਇੱਕ ਬਿਰਧ ਆਸ਼ਰਮ ਬਣਾਉਣਾ ਚਾਹੁੰਦੇ ਹਾਂ, ਜਿੱਥੇ ਕਿ ਬੇਸਹਾਰਾ ਬਿਰਧ, ਜਿਨ੍ਹਾਂ ਨੂੰ ਕੋਈ ਸਹਾਰਾ ਦੇਣ ਵਾਲਾ ਨਹੀਂ, ਉਹ ਵੀ ਆਪਣੀ ਜ਼ਿੰਦਗੀ ਦੇ ਆਖਰੀ ਸਮਾਂ ਜਿਹੜਾ ਆ ਸੁੱਖ ਸ਼ਾਂਤੀ ਦੇ ਨਾਲ ਕੱਢ ਸਕਣ। ਹੁਣ ਸਾਡਾ ਅਗਲਾ ਜਿਹੜਾ ਪ੍ਰੋਜੈਕਟ ਇਹ ਆ, ਅਸੀਂ ਪੂਰੀ ਐਫਰਟਸ, ਸਾਰੇ ਸਾਡੇ ਮੈਂਬਰ ਸਾਹਿਬਾਨ, ਸਾਡੇ ਪੈਟਰਨ ਸਾਹਿਬਾਨ ਪੂਰਾ ਸਹਿਯੋਗ ਕਰ ਰਹੇ ਹਨ ਵੀ ਸਾਨੂੰ ਸਰਕਾਰ ਨੂੰ ਅਸੀਂ ਕਿਹਾ ਵੀ ਹੋਇਆ, ਲੈਟਰ ਵੀ ਦਿੱਤੀਆਂ ਨੇ ਕਿ ਸਾਨੂੰ ਕਿਸੇ ਕਲੋਨੀ ਦੇ ਵਿੱਚ ਕੋਈ ਜਗ੍ਹਾ ਦੇ ਦਿਓ, ਤਾਂ ਕਿ ਉੱਥੇ ਅਸੀਂ, ਇਹ ਸਰੀਰ ਨਾਸ਼ਵਾਨ ਹੈ, ਇੱਕ ਦਿਨ ਸਾਰਿਆਂ ਨੇ ਛੱਡ ਕੇ ਚੱਲ ਜਾਣਾ। ਸਭ ਤੋਂ ਵੱਡੀ ਭਗਤੀ ਇਹ ਹੈ ਕਿ ਅਸੀਂ ਸਮਾਜ ਵਾਸਤੇ ਕੀ ਕਰਕੇ ਚੱਲੇ ਹਾਂ। ਆਪਣਿਆਂ ਵਾਸਤੇ ਸਾਰੇ ਕਰਦੇ ਹਨ, ਅਸੀਂ ਲੋੜਵੰਦਾਂ ਵਾਸਤੇ ਕੀ ਕਰਕੇ ਚੱਲੇ ਹਾਂ, ਉਸ ਗੱਲ ਦੀ ਗਿਣਤੀ ਹੋਣੀ ਹੈ, ਅਸਲੀ ਕਰਮਾਂ ਦੀ ਗਿਣਤੀ ਹੋਣੀ ਹੈ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਡੇ ਨਾਲ ਸਹਿਯੋਗ ਕਰੋ, ਆਇਆ ਕਰੋ ਇੱਥੇ, ਸਮਾਜ ਸੇਵਾ ਕਰਿਆ ਕਰੋ। ਸਮਾਜ ਸੇਵਾ ਬਹੁਤ ਵੱਡੀ ਭਗਤੀ ਆ। ਇਹਨਾਂ ਲਫ਼ਜ਼ਾਂ ਨਾਲ ਮੈਂ ਸਾਰਿਆਂ ਕੋਲੋਂ ਮਾਫੀ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਇੱਕ ਨਾਰਾ ਲਾਵਾਂਗਾ ਸਾਰਿਆਂ 'ਚ, ਸ਼ਹੀਦ ਭਗਤ ਸਿੰਘ ਅਮਰ ਰਹੇ! ਅਮਰ ਰਹੇ, ਅਮਰ ਰਹੇ! ਸ਼ਹੀਦ ਭਗਤ ਸਿੰਘ ਅਮਰ ਰਹੇ! ਅਮਰ ਰਹੇ, ਅਮਰ ਰਹੇ! ਸ਼ਹੀਦੋ ਤੁਹਾਡੀ ਸੋਚ ਤੇ, ਸ਼ਹੀਦੋ ਤੁਹਾਡੀ ਸੋਚ ਤੇ ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਮੈਂ ਇਹ ਵੀ ਦੱਸਣਾ ਚਾਹੁੰਦਾ ਵੀ ਜਿਹੜਾ ਇਨਕਲਾਬ ਜਿੰਦਾਬਾਦ ਦਾ ਨਾਰਾ ਵੀ ਇਹ ਭਗਤ ਸਿੰਘ ਹਰਾਂ ਨੇ ਸਾਨੂੰ ਦਿੱਤਾ ਸੀ। ਠੀਕ ਹੈ ਜੀ, thank you.
Waheguru ji ਕੀ ਫਤਿਹ। ਅੱਜ ਅਸੀਂ ਸ਼ਹੀਦੇ ਆਜਮ ਭਗਤ ਸਿੰਘ ਜੀ ਦਾ ਜਨਮ ਦਿਨ ਮਨਾ ਰਹੇ ਹਾਂ, ਜੋ ਕਿ ਉਹਨਾਂ ਦੀ ਬਦੌਲਤ ਹੀ ਅਸੀਂ ਆਪਣਾ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ, ਜਿਨ੍ਹਾਂ ਨੇ ਇੰਨੀਆਂ ਮਹਾਨ ਕੁਰਬਾਨੀਆਂ ਕਰਕੇ ਸਾਡੇ ਦੇਸ਼ ਨੂੰ ਆਜ਼ਾਦ ਕਰਾਇਆ। ਅਸੀਂ ਵੀ ਆਪਣੇ ਸਮਾਜ ਲਈ ਜ਼ਿੰਮੇਵਾਰ ਬਣ ਕੇ ਐਂਟੀ ਕਰਪਸ਼ਨ ਦੇ ਵਾਸਤੇ ਅਸੀਂ ਵੀ ਕੁਛ ਨਾ ਕੁਛ ਕਰੀਏ, ਜੋ ਕਿ ਉਹਨਾਂ ਦੇ ਸੁਪਨਿਆਂ ਨੂੰ ਅਸੀਂ ਸਾਕਾਰ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ ਇੱਕ ਸਾਡੇ ਪੰਜਾਬ ਲਈ ਨਹੀਂ, ਅੰਮ੍ਰਿਤਸਰ ਲਈ ਨਹੀਂ, ਬਲਕਿ ਸਾਰੇ ਹਿੰਦੁਸਤਾਨ ਦੇ ਲਈ ਇੱਕ ਬਹੁਤ ਮਾਣ ਵਾਲਾ, ਖੁਸ਼ੀਆਂ ਵਾਲਾ ਦਿਨ ਹੈ ਕਿ ਭਾਰਤ ਦੇ ਇੱਕ ਮਹਾਨ ਕ੍ਰਾਂਤੀਕਾਰੀ, ਜਿਨ੍ਹਾਂ ਦਾ ਨਾਂ ਕੇਵਲ ਅੰਮ੍ਰਿਤਸਰ ਜਾਂ ਪੰਜਾਬ ਦੇ ਵਿੱਚ ਵੀ ਮੈਂ ਨਹੀਂ ਸੁਣਿਆ, ਤੁਸੀਂ ਜਿੰਨੀਆਂ ਵੀ ਸਟੇਟ ਔਰ ਜਿੰਨੇ ਵੀ ਕੰਟਰੀ ਦੇ ਵਿੱਚ ਜਾਓ, ਕਿਸੇ ਹੋਰ ਦਾ ਨਾਂ ਜਾਣਨ ਤੋਂ ਪਹਿਲਾਂ ਉਹ ਸਰਦਾਰ ਭਗਤ ਸਿੰਘ ਜੀ ਦਾ ਨਾਂ ਇਹ ਜ਼ਰੂਰ ਜਾਣਦਾ। ਇੱਕ ਇਹ ਬਹੁਤ ਹੀ ਮਾਣ ਵਾਲੀ ਗੱਲ ਹੈ। ਇਹ ਉਹਨਾਂ ਦੀ ਕੁਰਬਾਨੀ ਨੂੰ ਇੱਕ ਸਜਦਾ ਹੈ, ਇੱਕ ਰਿਚ ਟ੍ਰਿਬਿਊਟ ਹੈ। ਮੈਂ ਹੁਣ ਪ੍ਰਧਾਨ ਜੀ ਨੇ ਕਿਹਾ ਵੀ ਜ਼ਿਆਦਾ ਸਮਾਂ ਨਹੀਂ ਹੈ, ਆਪਣਾ ਉਹਦੇ ਅਕੋਰਡਿੰਗਲੀ ਹੀ ਮੈਂ ਅੱਗੇ ਚੱਲਣਾ ਹੈ ਕਿ ਸਰਦਾਰ ਭਗਤ ਸਿੰਘ ਜੀ ਦਾ ਇੱਕੋ ਹੀ ਸੋਚ ਸੀ ਬਈ ਨਹੀਂ, ਮਰਨ ਮਾਰਨ ਨਾਲ ਜਿਹੜੀ ਗੱਲ ਆ ਨਾ, ਉਹ ਤਾਂ ਠੀਕ ਹੈ, ਲੇਕਿਨ ਜਿਹੜੀ ਆਵਾਜ਼, ਇੱਕ ਬੰਦਾ ਮਰ ਗਿਆ, ਉਹ ਕੇਸ ਚੱਲਿਆ, ਉਹ ਅੰਦਰ ਹੋ ਗਿਆ, ਉਹ ਵੀ ਮਰ ਗਿਆ, ਕਹਾਣੀ ਖਤਮ ਹੋ ਗਈ। ਕਿਉਂ ਨਾ ਹੋਵੇ ਲੋਕਾਂ ਦੇ ਵਿੱਚ ਇਹ ਇੱਕ ਜਾਗਰਤੀ ਲਿਆਂਦੀ ਜਾਵੇ ਕਿ ਆਹ ਹੋ ਰਿਹਾ ਜੇ। ਕੀ ਉਹਨਾਂ ਕੀਤਾ ਕਿ ਲਾਹੌਰ ਦੀ ਚਲਦੀ ਅਸੈਂਬਲੀ ਦੇ ਵਿੱਚ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹ ਬੰਬ ਲੈ ਕੇ, ਤੁਸੀਂ ਸਾਰੇ ਹੀ ਜਾਣਦੇ ਹੋ, ਮੈਨੂੰ ਜ਼ਿਆਦਾ ਹਿਸਟਰੀ ਦੱਸਣ ਦੀ ਲੋੜ ਨਹੀਂ ਗੀ, ਉਹ ਪਹੁੰਚ ਗਏ। ਉਹਨਾਂ ਲੱਗੀ ਹੋਈ ਅਸੈਂਬਲੀ ਦੇ ਵਿੱਚ ਬੰਬ ਬਲਾਸਟ ਕੀਤੇ। ਜੇ ਉਹ ਚਾਹੁੰਦੇ, ਇੱਕ ਅੰਗਰੇਜ਼ ਦੀ ਮੈਂ ਥਿਊਰੀ ਪੜ੍ਹੀ ਸੀ, ਉਹ ਕਹਿੰਦਾ ਵੀ ਜੇ ਭਗਤ ਸਿੰਘ ਚਾਹੁੰਦਾ ਤੇ ਉੱਥੋਂ ਭੱਜ ਸਕਦਾ, ਇੰਨੀ ਹਫੜਾ ਦਫੜੀ ਮਚ ਗਈ, ਉਹ he could easily be escaped, ਭੱਜ ਸਕਦਾ ਸੀ। ਉਹਨੇ ਕਿਹਾ ਨਾ, ਕਹਿੰਦਾ ਮੈਨੂੰ ਫੜ ਲਓ ਲੰਡਨ ਵਾਸੀਓ, ਮੈਂ ਖੜਾ ਪੁਕਾਰਾਂ, ਤੁਹਾਡੇ ਅੱਗੇ ਖੜਾ ਵਾਂ। ਮੈਂ ਕੋਈ ਬੰਬ ਮਾਰਨ ਨਹੀਂ ਆਇਆ, ਮੈਂ ਕੋਈ ਕੈਜ਼ੁਅਲਟੀ ਕਰਨ ਨਹੀਂ ਆਇਆ, ਮੈਂ ਕੋਈ ਟੌਰ ਬਣਾਉਣ ਨਹੀਂ ਆਇਆ। ਸਿਰਫ ਮੈਂ ਆਪਣੇ ਜਿਹੜੇ ਅੰਨ੍ਹੇ ਬੋਲੇ ਜਿਹੜੇ ਫਰੰਗੀ ਨੇ, ਮੈਂ ਇਹਨਾਂ ਦੇ ਕੰਨ ਖੋਲ੍ਹਣ ਆਇਆ ਵੀ ਐਦਾਂ ਹਾਲ ਹੋਣਾ ਜੇ, ਜੇ ਤੁਸੀਂ ਸਾਡੇ ਦੇਸ਼ ਚੋਂ ਕੁਇਟ ਨਾ ਕੀਤਾ, ਨਾ ਗਏ, ਤੇ ਆਹ ਹਾਲ ਹੋਣਾ ਜੇ। ਮੈਂ ਤੁਹਾਡੇ ਸਾਹਮਣੇ ਖੜਾ ਜੇ, ਮੈਂ ਦੋ ਲਫ਼ਜ਼ ਬੋਲ ਕੇ ਮੈਂ ਸੈਲਫ ਸਰੈਂਡਰ ਕਰਾਂਗਾ। ਅੰਦਰ ਕਰੋ, ਕਾਨੂੰਨ ਦੇ ਮੁਤਾਬਕ ਗੱਲ ਕਰੋ, ਬੇਕਾਨੂੰਨੀ ਕਰੋ, ਜੋ ਤੁਸੀਂ ਮਰਜ਼ੀ ਕਰੋ, ਮੈਂ ਤਿਆਰ ਹਾਂ। ਔਰ ਉਹਨਾਂ ਨੇ ਇਸੇ ਤਰ੍ਹਾਂ ਹੀ ਕੀਤਾ ਤੇ ਬੜਾ ਹੀ ਅੱਛਾ ਲੱਗਾ। ਉਹਨਾਂ ਦੀ ਗੱਲ ਬੜੀ ਸਲਾਹੀ ਗਈ। ਇੱਥੇ ਹੀ ਨਹੀਂ, ਬਲਕਿ ਇਹਨਾਂ ਦਾ ਜਿਹੜਾ ਜਨਮ ਦਿਨ ਹੈ, ਫੋਰਨ ਦੇ ਵਿੱਚ ਵੀ ਮਨਾਇਆ ਜਾਂਦਾ ਹੈ। ਅੱਜ ਸਵੇਰੇ ਮੈਂ ਪੇਪਰ ਪੜ੍ਹ ਰਿਹਾ ਸੀਗਾ ਕਿ ਪਾਕਿਸਤਾਨ ਦੇ ਲਾਹੌਰ ਸ਼ਹਿਰ ਦੇ ਵਿੱਚ ਵੀ ਉਹਨਾਂ ਦੇ ਜਨਮ ਦਿਨ ਤੇ ਕੇਕ ਕੱਟਿਆ ਗਿਆ ਤੇ ਖੁਸ਼ੀਆਂ ਮਨਾਈਆਂ ਗਈਆਂ ਤੇ ਲੱਡੂ ਵੰਡੇ ਗਏ ਹਨ। ਮੈਂ ਇਹਨਾਂ ਸ਼ਬਦਾਂ ਨਾਲ ਹੀ ਕਹਿੰਦਾ ਵੀ ਦੇਸ਼ ਭਗਤੀ ਦੀ ਭਾਵਨਾ ਅਸੀਂ ਉਹਨਾਂ ਦੇ ਬੇਟੇ ਬੈਠੇ ਹਾਂ, ਸੁਤੰਤਰਤਾ ਸੰਗਰਾਮੀ ਪਰਿਵਾਰਾਂ ਦੇ, ਸਾਡੇ ਵਿੱਚ ਤਾਂ ਆਉਣੀ ਹੀ ਚਾਹੀਦੀ ਹੈ। ਅਗਾਂਹ ਅਸੀਂ ਬੱਚਿਆਂ ਨੂੰ, ਆਪਣੇ ਫਰੈਂਡਲੀ ਸਰਕਲ ਨੂੰ, ਨੀਅਰ ਐਂਡ ਡੀਅਰਸ ਨੂੰ ਵੀ ਇਹ ਜਿਹੜੀ ਸਪਿਰਿਟ ਹੈ, ਇਹ ਅਸੀਂ ਉਹਨਾਂ ਵਿੱਚ ਭਰਨੀ ਹੈ। ਸਾਡਾ ਇੰਨਾ ਹੀ ਉਹ ਜੁੰਮਾ ਹੈਗਾ ਜੇ ਸਰਦਾਰ ਭਗਤ ਸਿੰਘ ਜੀ ਨੂੰ ਮੁੱਖ ਰੱਖਦਿਆਂ ਹੋਇਆਂ। ਇਹਨਾਂ ਸ਼ਬਦਾਂ ਦੇ ਨਾਲ ਹੀ ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਪਤਵੰਤੇ ਸੱਜਣਾਂ ਨੇ ਆਪ ਜੀ ਨੂੰ ਸਾਹਿਬ ਭਗਤ ਸਿੰਘ ਸ਼ਹੀਦ ਦੇ ਬਾਰੇ ਜਾਣਕਾਰੀ ਦਿੱਤੀ ਹੈ, ਜਿਹੜੇ ਕਿ ਇਸ ਦੇਸ਼ ਵਾਸਤੇ ਮਹਾਨ ਕੁਰਬਾਨੀਆਂ ਦੇ ਕੇ ਹਰੇਕ ਜਗ੍ਹਾ ਦੇ ਉੱਤੇ ਉਹਨਾਂ ਦਾ ਅੱਜ ਦੇ ਦਿਨ ਦੇ ਉੱਤੇ ਇਹ ਦਿਨ ਮਨਾਇਆ ਜਾ ਰਿਹਾ। ਇਹ ਜੋ ਅੱਜ ਦਾ ਦਿਨ ਹੈ, ਇਹ ਬਹੁਤ ਹੀ ਇੱਕ ਪ੍ਰੇਰਿਤ ਦਿਨ ਮੰਨਿਆ ਜਾਂਦਾ ਹੈ। ਸੋ ਜੋ ਅੱਜ ਮੁਸ਼ਕਲਾਂ ਅੱਜ ਆ ਰਹੀਆਂ ਹਨ, ਅਗਰ ਇਹ ਸਾਰੇ ਚੀਜ਼ਾਂ ਦਾ ਸੁਧਾਰ ਹੁੰਦਾ, ਉਹਨਾਂ ਦੇ ਪੂਰਨਿਆਂ ਤੇ ਚੱਲਦੇ, ਤਾਂ ਅੱਜ ਇਹਨਾਂ ਚੀਜ਼ਾਂ ਦੀ ਆਪਣੇ ਦੇਸ਼ ਜਾਂ ਦੂਜੇ ਦੇਸ਼ਾਂ 'ਚ ਕੋਈ ਮੁਸ਼ਕਲ ਨਹੀਂ ਸੀ ਆਉਣੀ। ਸੋ ਅੱਜ ਦਾ ਦਿਨ ਬਹੁਤ ਮਹਾਨ ਦਿਨ ਗਿਣਿਆ ਜਾ ਸਕਦਾ ਹੈ ਸਰਦਾਰ ਸ਼ਹੀਦ ਭਗਤ ਸਿੰਘ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਮਹਾਨ ਕ੍ਰਾਂਤੀਕਾਰੀ ਦੇਸ਼ ਭਗਤ ਸ਼ਹੀਦ ਭਗਤ ਸਿੰਘ ਜੀ ਦਾ ਜਨਮ ਦਿਹਾੜਾ ਮਨਾਉਣ ਵਾਸਤੇ ਆਲ ਇੰਡੀਆ ਸਰਦਾਰ ਜੱਸਾ ਸਿੰਘ ਰਾਮਗੜੀਆ ਫੈਡਰੇਸ਼ਨ ਅਤੇ ਫਰੀਡਮ ਫਾਈਟਰ ਆਰਗੇਨਾਈਜੇਸ਼ਨ ਵੱਲੋਂ ਇੱਥੇ ਇਕੱਠੇ ਹੋਏ ਹਾਂ। ਸ਼ਹੀਦ ਭਗਤ ਸਿੰਘ ਜਿਨ੍ਹਾਂ ਨੇ ਜਲਿਆਂਵਾਲੇ ਬਾਗ ਦਾ ਸਾਕਾ ਦੇਖਿਆ, ਜਿਨ੍ਹਾਂ ਨੇ ਲਾਲਾ ਲਾਜਪਤ ਰਾਏ ਉੱਤੇ ਲਾਠੀ ਚਾਰਜ ਹੁੰਦਾ ਵੇਖਿਆ। ਲਾਲਾ ਲਾਜਪਤ ਰਾਏ ਉੱਤੇ ਇੰਨਾ ਜ਼ਬਰਦਸਤ ਲਾਠੀ ਚਾਰਜ ਕੀਤਾ ਗਿਆ ਕਿ ਉਹ ਚੰਦ ਦਿਨਾਂ ਦੇ ਬਾਅਦ ਹੀ ਪਰਲੋਕ ਸਿਧਾਰ ਗਏ। ਉਸ ਵੇਲੇ ਸ਼ਹੀਦ ਭਗਤ ਸਿੰਘ ਜੀ ਦੀ ਉਮਰ ਬਹੁਤ ਛੋਟੀ ਸੀ। ਇਹਨਾਂ ਦਾ 1907 'ਚ ਜਨਮ ਹੋਇਆ, 15-16 ਸਾਲ ਦੀ ਉਮਰ ਸੀ। ਇਹਨਾਂ ਦੇ ਮਨ ਦੇ ਵਿੱਚ ਇਹ ਜਗਿਆਸਾ ਜਾਗੀ ਕਿ ਮੈਂ ਇਹ ਜ਼ਾਲਮਾਂ ਨੂੰ ਆਪਣੇ ਦੇਸ਼ ਚੋਂ ਭਜਾਉਣਾ। ਇਹਨਾਂ ਨੇ ਰਾਜਗੁਰੂ ਸੁਖਦੇਵ ਦੇ ਨਾਲ ਰਲ ਕੇ ਇੱਕ ਪਲਾਨ ਬਣਾਇਆ ਔਰ ਸੈਂਟਰ ਹਾਲ ਦੇ ਵਿੱਚ ਪਹਿਲਾਂ ਬੰਬ ਸੁੱਟੇ ਗਏ। ਉਸ ਦੇ ਉਪਰੰਤ ਇਹਨਾਂ ਨੇ ਮਾਰਨਾ ਇਹ ਅੰਗਰੇਜ਼ੀ ਜਿਹੜਾ ਪੁਲਿਸ ਅਫਸਰ ਸਟੀਕ ਨੂੰ ਸੀ ਤੇ ਭੁਲੇਖੇ ਨਾਲ ਮਾਰ ਦਿੱਤਾ ਸਾਂਡਰ ਨੂੰ। ਇਹਨਾਂ ਉੱਤੇ ਮੈਂ ਸੰਖੇਪ 'ਚ ਹੀ ਦੱਸਣਾ ਚਾਹੁੰਦਾ, ਇਹਨਾਂ ਉੱਤੇ ਕੇਸ ਚੱਲਿਆ, ਜੇਲ੍ਹ 'ਚ ਗਏ। ਮਾਤਰ 24 ਸਾਲ ਦੀ ਉਮਰ ਦੇ ਵਿੱਚ ਇਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਔਰ ਜਿੱਥੇ ਇਹਨਾਂ ਨੂੰ 24 ਆਪਣਾ ਮਾਰਚ ਨੂੰ ਫਾਂਸੀ ਦੇਣੀ ਸੀ, ਲੋਕਾਂ ਦਾ ਇੰਨਾ ਹਜੂਮ ਇਕੱਠਾ ਹੋ ਗਿਆ, ਇੰਨੇ ਲੋਕੀ ਭੜਕ ਗਏ ਕਿ ਫਾਂਸੀ 23 ਤਰੀਕ ਨੂੰ ਦੇਣੀ ਪਈ। ਮੈਂ ਇਹ ਦੱਸਣਾ ਚਾਹੁੰਦਾ, ਅੱਜ ਅਸੀਂ ਆਪਣੇ ਆਜ਼ਾਦੀ ਸੰਗਰਾਮੀਆਂ ਨੂੰ ਭੁੱਲ ਗਏ ਹਾਂ, ਉਹਨਾਂ ਨੂੰ ਯਾਦ ਨਹੀਂ ਕਰਦੇ। ਉਹਨਾਂ ਦੀਆਂ ਹਿਸਟਰੀਆਂ ਪੜ੍ਹ ਕੇ ਰੋਣ ਆ ਜਾਂਦਾ, ਕਿੰਨੇ ਜ਼ੁਲਮ ਸਹੇ ਸੀ। ਮਾਤਰ 24 ਸਾਲ ਦੀ ਉਮਰ, ਜਿਹੜੀ ਕਿ ਇਨਸਾਨ ਦੀ ਕੁਝ ਬਣਨ ਦੀ ਹੁੰਦੀ ਹੈ, ਉਸ ਉਮਰ ਦੇ ਵਿੱਚ ਜਾ ਕੇ ਉਹਨਾਂ ਨੇ ਪਰ ਸਾਰੀ ਉਮਰ ਜੇਲ੍ਹ 'ਚ ਹੀ ਰਹੇ, ਕੁਰਬਾਨੀ ਦਿੱਤੀ। ਇਹ ਜਿਹੜੇ ਭਗਤ ਸਿੰਘ ਸਨ, ਇਹ ਕਮਿਊਨਿਜ਼ਮ ਵਿਚਾਰਧਾਰਾ ਦੇ ਸਨ। ਇਹ ਕਮਿਊਨਿਜ਼ਮ ਦੇ ਹੱਕ 'ਚ ਸਨ ਤੇ ਕਮਿਊਨਲਿਜ਼ਮ ਦੇ ਬੜੇ ਖਿਲਾਫ ਸਨ। ਕਮਿਊਨਲਿਜ਼ਮ ਤੇ ਕਮਿਊਨਿਜ਼ਮ ਦੋ ਚੀਜ਼ਾਂ ਨੇ। ਕਮਿਊਨਲਿਜ਼ਮ ਫਿਰਕਾ ਪ੍ਰਸਤੀ ਨੂੰ ਕਹਿੰਦੇ ਹਨ, ਕਮਿਊਨਿਜ਼ਮ ਸਮਾਜਵਾਦ ਨੂੰ ਕਹਿੰਦੇ ਹਨ। ਇਹ ਉਸ ਜ਼ਮਾਨੇ ਦੇ ਵਿੱਚ ਖੱਬੇ ਪੱਖੀਆਂ ਦੀ ਬੜੀ ਤਕੜੀ ਲਹਿਰ ਸੀ। ਖੱਬੇ ਪੱਖੀਆਂ ਦਾ ਇਹਨਾਂ ਉੱਤੇ ਬੜਾ ਪ੍ਰਭਾਵ ਸੀ ਔਰ ਇਹਨਾਂ ਨੇ ਦੇਸ਼ ਦੇ ਅੰਦਰ ਇਹ ਚਾਹਿਆ ਸੀ ਕਿ ਕਮਿਊਨਿਜ਼ਮ ਲਿਆਂਦਾ ਜਾਵੇ ਤੇ ਐਸੇ ਸਮਾਜ ਦੀ ਸਿਰਜਣਾ ਕੀਤੀ ਜਾਵੇ ਜਿੱਥੇ ਨਾ ਊਚ ਨੀਚ ਹੋਵੇ, ਨਾ ਅਮੀਰ ਗਰੀਬ ਹੋਣ, ਸਾਰਿਆਂ ਨੂੰ ਬਰਾਬਰ ਦਾ ਅਧਿਕਾਰ ਮਿਲੇ, ਸਾਰਿਆਂ ਨੂੰ ਬਰਾਬਰ ਇੱਕੋ ਜਿਹੀ ਰੋਟੀ ਮਿਲੇ, ਸਾਰਿਆਂ ਕੋਲ ਰਹਿਣ ਵਾਸਤੇ ਘਰ ਹੋਣ, ਸਾਰਿਆਂ ਦੇ ਬੱਚੇ ਹਾਇਰ ਐਜੂਕੇਸ਼ਨ ਪੜ੍ਹਨ, ਜਿੱਥੇ ਵੀ ਕੋਈ ਜਾਵੇ। ਐਸੇ ਦੇਸ਼ ਦੀ ਸਥਾਪਨਾ ਕਰਨਾ ਚਾਹੁੰਦੇ ਸਨ, ਬਗੈਰ ਰਿਸ਼ਵਤ ਤੋਂ, ਬਗੈਰ ਕਿਸੇ ਸਿਫਾਰਿਸ਼ ਤੋਂ ਕਿਸੇ ਦਾ ਕੰਮ ਹੋਵੇ। ਪਰ ਅੱਜ ਸਾਨੂੰ ਬੜਾ ਦੁੱਖ ਹੁੰਦਾ, ਜਿਸ ਤਰ੍ਹਾਂ ਦੇ ਆਜ਼ਾਦ ਭਾਰਤ ਦੀ ਕਲਪਨਾ ਸ਼ਹੀਦ ਭਗਤ ਸਿੰਘ ਅਤੇ ਉਹਨਾਂ ਮਹਾਨ ਆਜ਼ਾਦੀ ਸੰਗਰਾਮੀਆਂ ਨੇ ਕੀਤੀ ਸੀ, ਉੱਦਾਂ ਦਾ ਆਜ਼ਾਦ ਭਾਰਤ ਨਹੀਂ ਬਣ ਸਕਿਆ। ਜਿੱਥੇ ਅਸੀਂ ਜਾਂਦੇ ਹਾਂ, ਸਾਨੂੰ ਜਾਂ ਸਿਫਾਰਿਸ਼ ਜਾਂ ਰਿਸ਼ਵਤ ਜਾਂ ਦੋਵੇਂ ਚੀਜ਼ਾਂ ਦੇਣੀਆਂ ਪੈਂਦੀਆਂ ਹਨ। ਅੱਜ ਗਰੀਬ ਦਾ ਬੱਚਾ ਮੈਟ੍ਰਿਕ ਤੋਂ ਅੱਗੇ ਨਹੀਂ ਲੰਘ ਸਕਦਾ, ਕਈ ਵਿਚਾਰੇ ਮੈਟ੍ਰਿਕ ਵੀ ਨਹੀਂ ਕਰਾ ਸਕਦੇ। ਹਾਇਰ ਐਜੂਕੇਸ਼ਨ ਦੇ ਵਾਸਤੇ ਲੱਖਾਂ ਦੀ ਹੁਣ ਤੇ ਗੱਲ ਹੀ ਕਰੋੜਾਂ ਰੁਪਈਏ ਚਾਹੀਦੇ ਹਨ। ਸੋ ਅੱਜ ਜੇ ਸ਼ਹੀਦ ਭਗਤ ਸਿੰਘ ਇੱਥੇ ਜਿਉਂਦੇ ਹੁੰਦੇ ਤੇ ਕਿੰਨਾ ਉਹਨਾਂ ਦੇ ਮਨ ਨੂੰ ਦੁੱਖ ਹੁੰਦਾ। ਹੁਣ ਮੈਂ ਇਹ ਦੱਸਣਾ ਚਾਹੁੰਦਾ ਕਿ ਦੇਸ਼ ਸਾਡਾ ਧਰਾਤਲ ਦੇ ਆਧਾਰ ਤੇ ਭਾਵੇਂ ਆਜ਼ਾਦ ਹੋ ਗਿਆ, ਪਰ ਸਮਾਜਿਕ ਬੁਰਾਈਆਂ ਦੇ ਅਜੇ ਅੱਜ ਵੀ ਅਸੀਂ ਗੁਲਾਮ ਹਾਂ। ਅੱਜ ਸਾਡਾ ਵੀ ਫਰਜ਼ ਬਣਦਾ ਹੈ ਕਿ ਦੇਸ਼ ਦੇ ਵਿੱਚ ਐਸੇ ਸਮਾਜ ਦੀ ਸਥਾਪਨਾ ਕਰੀਏ ਜਿੱਥੇ ਹਰ ਮਨੁੱਖ ਨੂੰ ਆਦਰ ਮਾਣ ਮਿਲੇ, ਹਰ ਮਨੁੱਖ ਨੂੰ ਰੋਟੀ ਮਿਲੇ। ਇਹਨਾਂ ਲਫ਼ਜ਼ਾਂ ਦੇ ਨਾਲ ਮੈਂ ਆਪ ਪਾਸੋਂ ਮਾਫੀ ਮੰਗਦਾ।